ਅਸੀਂ ਖੜ੍ਹੇ ਹਾਂ ਲਹਿੰਦੇ ਪੰਜਾਬ ਦੇ ਸ਼ਹਿਰ ਸਿਆਲਕੋਟ ਤੇ ਪੂਰਨ ਭਗਤ ਦਾ ਕਿੱਸਾ ਤੁਸੀਂ ਸੁਣਿਆ ਹੀ ਹੋਣਾ ਸਾਰਿਆਂ ਨੇ। ਤੇ ਅੱਜ ਤੁਹਾਨੂੰ ਭਗਤ ਪੂਰਨ ਨੂੰ ਜਿਹੜੇ ਖੂਹ 'ਚ ਵੱਢ ਕੇ ਸਿੱਟਿਆ ਸੀ, ਉਹ ਖੂਹ ਦਿਖਾਉਣ ਦੇ ਲਈ ਲੈ ਕੇ ਆਏ ਹਾਂ। ਇੱਥੇ ਆ ਇੱਕ ਛੋਟਾ ਜਿਹਾ ਮੰਦਿਰ ਬਣਿਆ ਹੋਇਆ, ਉਹਨਾਂ ਦੀ ਯਾਦ 'ਚ। ਨੇੜੇ ਨੇੜੇ ਤੁਸੀਂ ਆਉਂਗੇ ਤੇ ਉਹ ਸਾਹਮਣੇ ਵਾਲੇ ਪਾਸੇ ਖੂਹ ਹੈਗਾ। ਕਹਿੰਦੇ ਵੀ ਰਾਜੇ ਸਲਵਾਨ ਦੇ, ਰਾਜਾ ਸਾਲੂ ਰਾਜਾ ਬੋਲ ਦਿੰਦੇ ਜਾਂ ਆਪਣੇ ਪੰਜਾਬੀ 'ਚ, ਉਹਨਾਂ ਦੇ ਸਪੁੱਤਰ ਸੀ ਭਗਤ ਪੂਰਨ, ਹੈ ਨਾ?
ਸਿੱਟਣ ਦਾ ਕਾਰਨ ਇਹ ਸੀ, ਜਿਹੜੀ ਉਹਨਾਂ ਦੀ ਭਗਤ ਪੂਰਨ ਦੀ ਮਤਰੇਈ ਮਾਂ ਸੀ ਲੂਣਾ, ਉਹ ਮਤਲਬ ਗਲਤ ਨਜ਼ਰ ਰੱਖਣ ਲੱਗ ਗਏ ਸੀ ਆਪਣੇ ਪੁੱਤਰ ਦੇ ਉੱਤੇ। ਤੇ ਜਦੋਂ ਭਗਤ ਪੂਰਨ ਨੇ ਜਵਾਬ ਦਿੱਤਾ ਕਿ ਤੁਸੀਂ ਤਾਂ ਮਤਲਬ ਮੇਰੇ ਮਦਰ ਵਰਗੇ ਹੋ, ਤਾਂ ਉਹਨਾਂ ਨੇ ਦੋਸ਼ ਲਾਏ ਸੀ,
ਇਲਜ਼ਾਮ ਲਾ ਕੇ ਰਾਜੇ ਦੇ ਕੰਨ ਭਰੇ ਤੇ ਰਾਜੇ ਨੂੰ ਕਿਹਾ ਵੀ
ਮੈਂ ਇਹਨੂੰ ਦੇਖਣਾ ਨਹੀਂ ਚਾਹੁੰਦੀ, ਇਹਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਕਰ ਦਿਓ। ਫਿਰ ਰਾਜੇ ਨੇ ਸਜ਼ਾ ਦਿੱਤੀ ਸੀ ਵੀ ਇਹਦੇ ਹੱਥ ਪੈਰ ਵੱਢ ਕੇ ਇਹਨੂੰ ਖੂਹ 'ਚ ਸਿੱਟ।
ਇਹ ਖੂਹ ਦੇ ਵਿੱਚ ਸਿੱਟ ਕੇ ਗਏ ਸੀ ਜੀ। ਇਹ ਖੂਹ ਲਹਿੰਦੇ ਪੰਜਾਬ 'ਚ ਅੱਜ ਵੀ ਮੌਜੂਦ ਹੈ। ਫਿਰ ਕਹਿੰਦੇ ਵੀ ਜਦੋਂ ਗੁਰੂ ਗੋਰਖਨਾਥ ਇੱਥੋਂ ਲੰਘੇ ਜਾ ਰਹੇ ਸੀਗੇ ਤੇ ਆਪਣੇ ਚੇਲਿਆਂ ਦੇ ਨਾਲ, ਉਹਨਾਂ ਨੇ ਇਹ ਖੂਹ 'ਚ ਆਵਾਜ਼ਾਂ ਸੁਣੀਆਂ ਤੇ ਇਹ ਖੂਹ 'ਚੋਂ ਭਗਤ ਪੂਰਨ ਨੂੰ ਮਤਲਬ ਉਹਨਾਂ ਨੇ ਕੱਢਿਆ, ਉਹਨਾਂ ਨੇ ਬਚਾਇਆ। ਉਹਨਾਂ ਨੇ ਕਿਹਾ ਵੀ ਮੈਂ ਤਾਂ ਰੱਬ ਦਾ ਬੰਦਾ, ਬੰਦਗੀ ਵਾਲਾ। ਤੇ ਫਿਰ ਇੱਕ ਕੱਚੀ ਤੰਦ ਕਹਿੰਦੇ ਗੋਰਖਨਾਥ ਜੀ ਨੇ ਸਿੱਟੀ, ਉਹਨਾਂ ਨੇ ਕਿਹਾ ਵੀ ਜੇ ਤੂੰ ਬੰਦਗੀ ਵਾਲਾ ਵਾਕਈ ਹੈ ਤਾਂ ਤੂੰ ਇਹਨੂੰ ਫੜ ਕੇ ਬਾਹਰ ਆ ਜਾ,
ਦੇ ਸਹਾਰੇ ਨਾਲ ਤਾਂ ਤੂੰ ਬਾਹਰ ਆ ਜਾਏਂਗਾ। ਤਾਂ ਸੱਚੀ ਆ ਗਏ।
ਹਾਂਜੀ, ਉਹ ਸੱਚੀ ਇਹ ਖੂਹ ਚੋਂ ਆ ਗਏ ਸੀ। ਫਿਰ ਬਾਅਦ ਚ ਉਹ ਜੋ ਗੋਰਖਨਾਥ ਦੇ ਚੇਲੇ ਬਣੇ, ਉਹਨਾਂ ਨਾਲ ਭਗਤੀ ਕਰਦੇ ਰਹੇ।
ਭਗਤ ਪੂਰਨ ਬਣੇ ਸੀ, ਉਸ ਤੋਂ ਪਹਿਲਾਂ ਤਾਂ ਇਕੱਲੇ ਪੂਰਨ ਸੀਗੇ।
ਤੇ ਆਹ ਖੂਹ ਹੈ ਜੀ, ਇਹ ਖੂਹ ਦੇ ਵਿੱਚ ਅੱਜ ਵੀ ਪਾਣੀ ਹੈ, ਕਾਫੀ ਸਾਰੀ ਮੰਨਤ ਹੈਗੀ ਇਹ ਖੂਹ ਦੀ, ਤੁਸੀਂ ਇਹਨੂੰ ਦੇਖ ਸਕਦੇ ਹੋ। ਤੇ ਲਹਿੰਦੇ ਪੰਜਾਬ 'ਚ ਨਾ ਜਿਹੜੀਆਂ ਚੀਜ਼ਾਂ ਆਪਾਂ ਕਿੱਸੇ ਕਹਾਣੀਆਂ ਪੰਜਾਬੀ 'ਚ ਕਦੇ ਸੁਣੀਆਂ, ਉਹ ਲਹਿੰਦੇ ਪੰਜਾਬ 'ਚ ਸਾਰੀਆਂ ਮੌਜੂਦ ਹੈ। ਇਹ ਸਾਰੀ ਜਗ੍ਹਾ ਜੀ ਸਿਆਲਕੋਟ ਸ਼ਹਿਰ ਦੇ ਕੋਲ ਹੈ ਤੇ ਇਹ ਛੋਟਾ ਜਿਹਾ ਇੱਕ ਮੰਦਿਰ ਵੀ ਬਣਿਆ ਹੋਇਆ ਯਾਦ ਦੇ ਵਿੱਚ।
ਉਹ ਵੀ ਹੈ
ਤੇ ਅੰਦਰ ਇਹਦੇ ਮੰਦਿਰ ਦੇ ਕੁਛ ਹੈ ਨਹੀਂ ਤੇ ਮੰਦਿਰ ਬਣਿਆ ਹੋਇਆ। ਤੇ ਸਾਹਮਣੇ ਵਾਲੇ ਪਾਸੇ ਇੱਕ ਟਿੱਲਾ ਜੀ ਗੁਰੂ ਗੋਰਖਨਾਥ ਦਾ, ਜਿਨ੍ਹਾਂ ਨੂੰ ਜੋਗੀ, ਜਿੱਥੇ ਉਹ ਠਹਿਰੇ ਸੀਗੇ, ਉਹ ਸਾਹਮਣੇ ਉੱਚੀ ਥਾਂ ਹੈ, ਉੱਥੇ ਉਹ ਟਿੱਲਾ ਹੈ, ਉੱਥੇ ਗੁਰੂ ਗੋਰਖਨਾਥ ਠਹਿਰੇ ਸੀਗੇ। ਇਹ ਸਾਰਾ ਇਤਿਹਾਸ ਜਿੰਨਾ ਆਪਾਂ ਪੜ੍ਹਦੇ ਆਂ, ਸੁਣਦੇ ਆਂ, ਕਿੱਸੇ ਕਹਾਣੀਆਂ, ਉਹ ਸਾਰਾ ਤੁਸੀਂ ਇੱਥੇ ਆ ਕੇ ਆਪਣੇ
ਲਹਿੰਦੇ ਪੰਜਾਬ ਨੇ ਮਤਲਬ ਸਾਰਾ ਜਿਹੜਾ ਆਪਣਾ ਇਤਿਹਾਸ ਹੈ, ਜਿਹਨੂੰ ਆਪਾਂ ਹੁਣ ਤੱਕ ਸੁਣਿਆ, ਲਿਟਰੇਚਰ 'ਚ ਵੀ ਸੁਣਿਆ, ਪੜ੍ਹਿਆ ਹੈ, ਹਨਾ, ਉਹ ਸਾਰਾ ਤੁਹਾਨੂੰ ਲਹਿੰਦੇ ਪੰਜਾਬ 'ਚ ਦੇਖਣ ਨੂੰ ਮਿਲ ਜਾਊਗਾ।